ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਹੋਟਲ ਸਟਾਈਲ Chilli Paneer ਦੀ ਰੈਸਪੀ, ਜੋ ਕਿ ਬਿਨਾਂ ਮੈਦੇ ਤੋਂ, ਸੂਜੀ ਤੋਂ, ਕੌਰਨਫਲਾਰ ਤੋਂ ਜਾਂ ਫਿਰ ਆਰਾਰੋਟ ਤੋਂ ਬਹੁਤ ਹੀ ਵਧੀਆ ਬਣਾਵਾਂਗੇ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਇੱਕ ਮੈਂ ਭਾਂਡੇ ਦੇ ਵਿੱਚ 1 ਚਮਚ ਤੇਲ ਪਾਇਆ ਹੈ। 1 ਚਮਚ ਤੇਲ ਨੂੰ ਚੰਗੀ ਤਰੀਕੇ ਨਾਲ ਫੈਲਾ ਲਿਆ ਤੇ ਇਹਨੂੰ ਗਰਮ ਕਰ ਲਿਆ ਥੋੜ੍ਹਾ ਜਿਹਾ। ਜਦੋਂ ਇਹ ਹਲਕਾ ਜਿਹਾ ਗਰਮ ਹੋ ਗਿਆ, ਫਿਰ ਇਹਦੇ ਵਿੱਚ ਮੈਂ ਪਨੀਰ ਪਾਇਆ ਘਰ ਦਾ ਬਣਿਆ ਹੋਇਆ। ਇਹਦੀ ਵੀਡੀਓ ਵੀ ਤੁਸੀਂ ਚੈਨਲ ਦੇ ਉੱਤੇ ਦੇਖ ਸਕਦੇ ਆ, ਘਰ ਦੇ ਵਿੱਚ ਕਿੱਦਾਂ ਸੌਫਟ ਪਨੀਰ ਬਣਾਉਣਾ ਆ। ਤੇ ਇਹਨੂੰ ਜਿਹੜਾ ਹੈ ਚੰਗੀ ਤਰੀਕੇ ਨਾਲ ਸਾਰੀਆਂ ਸਾਈਡਾਂ ਤੋਂ ਗੋਲਡਨ ਬਰਾਊਨ ਕਰ ਲੈਣਾ ਹੈ। ਇਹ ਦੇਖੋ ਕਿੰਨਾ ਵਧੀਆ ਗੋਲਡਨ ਬਰਾਊਨ ਹੋ ਗਿਆ ਆ। ਹੁਣ ਇਹਨੂੰ ਆਪਾਂ ਕੱਢ ਲੈਣਾ ਆ। ਤੇ ਇਹਦੇ ਵਿੱਚ ਹੀ ਜਿਹੜਾ ਆ ਹਲਕਾ ਹਲਕਾ ਤੇਲ ਹੈਗਾ, ਇਸ ਲਈ ਆਪਾਂ ਇਹਦੇ 'ਚ ਤੜਕਾ ਲਾਵਾਂਗੇ। ਤੇ ਦੇਖੋ ਕਿੰਨਾ ਸੌਫਟ ਬਣਿਆ ਪਨੀਰ ਆਪਣਾ। ਇਹਦੇ ਵਿੱਚ ਹੀ ਹਲਕਾ ਹਲਕਾ ਤੇਲ ਆ, ਇਸ ਲਈ ਮੈਂ ਜ਼ਿਆਦਾ ਤੇਲ ਨਹੀਂ ਪਾ ਰਹੀ ਇਹਦੇ ਵਿੱਚ। ਬਹੁਤ ਹੀ ਘੱਟ ਤੇਲ ਦੇ ਵਿੱਚ ਆਪਾਂ ਇਹ ਰੈਸਪੀ ਬਣਾ ਰਹੇ ਹਾਂ। ਤੇ ਇਹਦੇ ਵਿੱਚ ਮੈਂ ਲਸਣ ਅਦਰਕ ਨੂੰ ਪਾਇਆ, ਬਰੀਕ ਕੱਟਿਆ ਹੋਇਆ ਲਸਣ ਅਦਰਕ ਨੂੰ ਭੁੰਨ ਲਿਆ ਪਾ ਕੇ। ਫਿਰ ਮੈਂ ਅੱਧੀ ਕੱਟੀ ਹੋਈ ਸ਼ਿਮਲਾ ਮਿਰਚ ਨੂੰ ਵੀ ਜਿਹੜਾ ਆ ਕਿਊਬ 'ਚ ਕੱਟੀ ਹੋਈ ਨੂੰ ਭੁੰਨ ਲਿਆ ਆ। ਫਿਰ ਮੈਂ ਜਿਹੜਾ ਪਿਆਜ਼ ਪਾਇਆ, ਪਿਆਜ਼ ਨੂੰ ਵੀ ਮੈਂ ਭੁੰਨ ਲਿਆ। ਫਿਰ ਇਹਦੇ ਸਵਾਦ ਅਨੁਸਾਰ ਲੂਣ, ਕਾਲੀ ਮਿਰਚ ਪਾਊਡਰ, ਲਾਲ ਮਿਰਚ powder, soya sauce, tomato sauce ਤੇ ਚਿੱਲੀ ਸੌਸ ਪਾਈ ਆ। ਇਹ ਦੇਖੋ, ਇਹਦੇ ਵਿੱਚ ਮੈਂ ਕੋਈ ਵੀ ਕੌਰਨਫਲਾਵਰ ਦੀ ਵਰਤੋਂ ਨਹੀਂ ਕਰਦੀ, ਇਸ ਲਈ ਇਹ ਬਹੁਤ ਹੀ ਵਧੀਆ ਆ ਤੇ ਪ੍ਰੋਟੀਨ ਵਾਲਾ ਵੀ ਆ। ਤੇ ਇਹਦੇ ਵਿੱਚ ਥੋੜ੍ਹਾ ਨਿੰਬੂ ਦਾ ਰਸ ਪਾਇਆ ਖਟਾਸ ਵਾਸਤੇ ਤੇ ਪਨੀਰ ਪਾਇਆ, ਚੰਗੀ ਤਰੀਕੇ ਨਾਲ ਮਿਲਾ ਲਿਆ। ਫਿਰ ਇਹਦੇ ਵਿੱਚ ਪਾਇਆ ਪਾਣੀ, ਜਿੰਨੀ ਕੁ ਵੀ ਤੁਸੀਂ ਗ੍ਰੇਵੀ ਰੱਖਣਾ ਚਾਹੋ ਇਹਦੀ ਉਨਾ ਪਾਣੀ ਰੱਖ ਸਕਦੇ ਆ। ਇਹਨੂੰ ਚੰਗੀ ਤਰੀਕੇ ਨਾਲ ਪਕਾਇਆ ਤੇ ਇਹਦੇ ਉੱਤੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਊਡਰ ਵੀ ਪਾਇਆ ਤਾਂ ਜੋ ਵਧੀਆ ਰੰਗ ਆਏ। ਤੇ ਆਪਣਾ ਇਹ ਬਹੁਤ ਹੀ ਵਧੀਆ ਤਿਆਰ ਆ। ਜ਼ਰੂਰ ਇਹਨੂੰ ਬਣਾਇਓ, ਵੀਡੀਓ ਨੂੰ Like, Share ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।